Jaitsri ਮਹਿਲਾ ਚੌਥਾ। ਰਸ ਰਸ ਰਾਮ ਰਸਾਲ ਸਲਾਹਾ, ਮਨ ਰਾਮ ਨਾਮ ਭੀਨਾ ਲੈ ਲਾਹਾ। ਖਿਨ ਖਿਨ ਭਗਤ ਕਰਹਿ ਦਿਨ ਰਾਤੀ, ਗੁਰਮਤਿ ਭਗਤ ਉਮਾਹਾ ਰਾਮ। ਹੇ ਭਾਈ, ਅਸੀਂ ਬੜੇ ਆਨੰਦ ਨਾਲ ਰਸੀਲੇ RAM ਦੀ ਸਿਫਤ ਸਲਾਹ ਕਰਦੇ ਹਾਂ। ਸਾਡਾ ਮਨ RAM ਦੇ ਨਾਮ ਰਸ ਵਿੱਚ ਭਿੱਜ ਰਿਹਾ ਹੈ। ਅਸੀਂ ਹਰ ਨਾਮ ਦੀ ਖੱਟੀ ਖੱਟ ਰਹੇ ਹਾਂ। ਖਿਨ ਖਿਨ ਭਗਤ ਕਰਹਿ ਦਿਨ ਰਾਤੀ, ਅਸੀਂ ਹਰ ਵੇਲੇ ਦਿਨ ਰਾਤ ਪ੍ਰਮਾਤਮਾ ਦੀ ਭਗਤੀ ਕਰਦੇ ਹਾਂ। ਗੁਰਮਤਿ ਭਗਤ ਉਮਾਹਾ RAM, ਗੁਰੂ ਦੀ ਮੱਤ ਦੀ ਬਰਕਤ ਨਾਲ ਸਾਡੇ ਅੰਦਰ ਪ੍ਰਭੂ ਦੀ ਭਗਤੀ ਦਾ ਚਾਅ ਬਣ ਰਿਹਾ ਹੈ। ਸਾਡਾ ਦਿਲ ਕਰਦਾ ਹੈ ਕਿ ਅਸੀਂ ਪ੍ਰਮਾਤਮਾ ਦੀ ਭਗਤੀ ਕਰੀਏ। ਜਦੋਂ ਅਸੀਂ ਭਗਤੀ ਕਰਦੇ ਹਾਂ ਤਾਂ ਆਨੰਦ ਆਉਂਦਾ ਹੈ। ਇਹ ਸਾਡਾ ਗੋਲ ਹੋਣਾ ਚਾਹੀਦਾ ਹੈ ਕਿ ਇਸ ਸਟੇਜ ਤੇ ਅਸੀਂ ਪਹੁੰਚਣਾ ਹੈ ਕਿ ਪ੍ਰਮਾਤਮਾ ਦੀ ਭਗਤੀ ਅਸੀਂ ਬੁਝੇ ਮਨ ਨਾਲ ਜਾਂ ਮਨ ਮਾਰ ਕੇ ਨਾ ਕਰੀਏ, ਸਾਨੂੰ ਚਾਅ ਆਵੇ। ਸਾਧ ਸੰਗਤ ਦੇ ਵਿੱਚ ਜੁੜਨ ਦੇ ਖਿਆਲ ਤੇ ਸਾਨੂੰ ਚਾਅ ਚੜ੍ਹ ਜੇ। ਸਾਧ ਸੰਗਤ ਵਿੱਚ ਜੁੜ ਕੇ ਪ੍ਰਮਾਤਮਾ ਦੇ ਗੁਣ ਗਾਈਏ ਤਾਂ ਆਨੰਦਿਤ ਮਹਿਸੂਸ ਕਰੀਏ। ਹਰ ਹਰ ਗੁਣ ਗੋਬਿੰਦ ਜਪਾਹਾ, ਮਨ ਤਨ ਜੀਤ ਸ਼ਬਦ ਲੈ ਲਾਹਾ। ਗੁਰਮਤਿ ਪੰਚ ਦੂਤ ਵਸ ਆਵਹਿ, ਮਨ ਤਨ ਹਰ ਉਮਾਹਾ ਰਾਮ। ਹੇ ਭਾਈ, ਅਸੀਂ ਗੋਬਿੰਦ ਹਰੀ ਦੇ ਗੁਣ ਗਾ ਰਹੇ ਹਾਂ ਤੇ ਇਸ ਤਰ੍ਹਾਂ ਕਰਕੇ ਆਪਣੇ ਮਨ ਨੂੰ ਤੇ ਆਪਣੇ ਸਰੀਰ ਨੂੰ ਵਸ ਵਿੱਚ ਕਰਕੇ ਗੁਰੂ ਦੇ ਸ਼ਬਦ ਦਾ ਲਾਭ ਪ੍ਰਾਪਤ ਕਰ ਰਹੇ ਹਾਂ। ਹਰ ਹਰ ਗੁਣ ਗੋਬਿੰਦ ਜਪਾਹਾ, ਮਨ ਤਨ ਜੀਤ ਸ਼ਬਦ ਲੈ ਲਾਹਾ। ਗੁਰਮਤਿ ਪੰਚ ਦੂਤ ਵਸ ਆਵੈ। ਗੁਰੂ ਦੀ ਮੱਤ ਤੇ ਜਦੋਂ ਅਸੀਂ ਤੁਰਦੇ ਹਾਂ, ਗੁਰੂ ਦੀਆਂ ਸਿੱਖਿਆਵਾਂ ਨੂੰ ਮੰਨਦੇ ਹਾਂ, ਉਹਨਾਂ ਤੇ ਅਮਲ ਕਰਦੇ ਹਾਂ, ਤਾਂ ਕਾਮ ਆਦਿਕ ਪੰਜੇ ਵੈਰੀ ਵਸ ਦੇ ਵਿੱਚ ਆ ਜਾਂਦੇ ਐ। ਮਨ ਤਨ ਹਰ ਉਮਾਹਾ RAM, ਸਾਡੇ ਮਨ ਦੇ ਵਿੱਚ, ਸਾਡੇ ਹਿਰਦੇ ਵਿੱਚ ਪ੍ਰਮਾਤਮਾ ਦੇ ਨਾਮ ਜਪਣ ਦਾ ਉਤਸ਼ਾਹ ਬਣ ਜਾਂਦਾ ਹੈ। ਨਾਮ ਰਤਨ ਹਰ ਨਾਮ ਜਪਾਹਾ, ਹਰ ਗੁਣ ਗਾਏ ਸਦਾ ਲੈ ਲਾਹਾ। ਦੀਨ ਦਿਆਲ ਕਿਰਪਾ ਕਰ ਮਾਧੋ, ਹਰ ਹਰ ਨਾਮ ਉਮਾਹਾ ਰਾਮ। ਹੇ ਭਾਈ, ਪਰਮਾਤਮਾ ਦਾ ਨਾਮ ਰਤਨ ਵਰਗਾ ਕੀਮਤੀ ਪਦਾਰਥ ਹੈ ਤੇ ਅਸੀਂ ਇਹ ਹਰ ਨਾਮ ਜਪ ਰਹੇ ਹਾਂ। ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾ ਗਾ ਕੇ ਸਦਾ ਕਾਇਮ ਰਹਿਣ ਵਾਲੀ ਖੱਟੀ ਖੱਟ ਰਹੇ ਹਾਂ। ਹੇ ਦੀਨਾਂ ਉੱਤੇ ਦਇਆ ਕਰਨ ਵਾਲੇ ਪ੍ਰਭੂ, ਮਿਹਰ ਕਰ, ਸਾਡੇ ਮਨ ਵਿੱਚ ਤੇਰਾ ਨਾਮ ਜਪਣ ਦਾ ਚਾਅ ਬਣਿਆ ਰਹੇ। ਜਪ ਜਗਦੀਸ਼ ਜਪੋ ਮਨ ਮਾਹਾ, ਹਰ ਹਰ ਜਗਨਨਾਥ ਜਗ ਲਾਹਾ। ਧੰਨ ਧੰਨ ਵੱਡੇ ਠਾਕੁਰ ਪ੍ਰਭ ਮੇਰੇ, ਜਪ ਨਾਨਕ ਭਗਤ ਉਮਾਹਾ ਰਾਮ। ਹੇ ਨਾਨਕ ਆਖੋ, ਹੇ ਸਲਾਹੁਣ ਯੋਗ ਪ੍ਰਭੂ, ਹੇ ਮੇਰੇ ਸਭ ਤੋਂ ਵੱਡੇ ਮਾਲਕ ਪ੍ਰਭੂ, ਮੈਂ ਤੈਨੂੰ ਜਗਤ ਦੇ ਮਾਲਕ ਨੂੰ ਆਪਣੇ ਮਨ ਵਿੱਚ ਸਦਾ ਜਪਦਾ ਰਹਾਂ, ਕਿਉਂਕਿ ਹੇ ਹਰੀ, ਤੈਨੂੰ ਜਗਤ ਦੇ ਨਾਥ ਨੂੰ ਸਦਾ ਜਪਣਾ ਹੀ ਜਗਤ ਵਿੱਚ ਅਸਲ ਲਾਭ ਹੈ। ਮਿਹਰ ਕਰ, ਤੇਰਾ ਨਾਮ ਜਪ ਕੇ ਮੇਰੇ ਅੰਦਰ ਤੇਰੀ ਭਗਤੀ ਦਾ ਉਤਸ਼ਾਹ ਬਣਿਆ ਰਹੇ। ਪੂਰੇ ਸ਼ਬਦ ਦੀਆਂ ਚਾਰੋਂ ਪੰਕਤੀਆਂ ਦੇ ਵਿੱਚ ਗੁਰੂ ਸਾਹਿਬ ਨੇ ਅਖੀਰ ਤੇ ਇੱਕ ਅਰਦਾਸ ਬੇਨਤੀ ਕੀਤੀ ਹੈ ਕਿ ਹੇ ਪ੍ਰਮਾਤਮਾ, ਤੇਰੀ ਭਗਤੀ ਦਾ ਉਤਸ਼ਾਹ ਚਾਅ ਮੇਰੇ ਅੰਦਰ ਬਣਿਆ ਰਹੇ। ਜੈਤਸਰੀ ਮਹਿਲਾ ਚੌਥਾ। ਆਪੇ ਜੋਗੀ ਜੁਗਤ ਜੁਗਾਹਾ, ਆਪੇ ਨਿਰਭਉ ਤਾੜੀ ਲਾਹਾ। ਆਪੇ ਹੀ ਆਪ ਆਪ ਵਰਤੈ, ਆਪੇ ਨਾਮ ਉਮਾਹਾ ਰਾਮ। ਆਪੇ ਜੋਗੀ ਜੁਗਤ ਜੁਗਾਹਾ। ਹੇ ਭਾਈ, ਪਰਮਾਤਮਾ ਆਪ ਹੀ ਜੋਗੀ ਹੈ ਤੇ ਆਪ ਹੀ ਸਭ ਜੁਗਾਂ ਦੇ ਵਿੱਚ ਉਸ ਜੋਗ ਦੀ ਜੁਗਤ ਹੈ। ਆਪੇ ਨਿਰਭਉ ਤਾੜੀ ਲਾਹਾ। ਪਰਮਾਤਮਾ ਆਪ ਹੀ ਨਿਡਰ ਹੋ ਕੇ ਸਮਾਧੀ ਲਾਉਂਦਾ ਹੈ। ਆਪੇ ਹੀ ਆਪ ਆਪ ਵਰਤੈ, ਸਭ ਥਾਂ ਆਪ ਹੀ ਆਪ ਕੰਮ ਕਰ ਰਿਹਾ ਹੈ। ਆਪੇ ਨਾਮ ਉਮਾਹਾ ਰਾਮ, ਆਪ ਹੀ ਜੀਵਾਂ ਨੂੰ ਆਪਣੇ ਨਾਮ ਦੇ ਵਿੱਚ ਜੋੜ ਕੇ ਆਪਣੇ ਨਾਮ ਸਿਮਰਨ ਦਾ ਉਤਸ਼ਾਹ ਦੇ ਰਿਹਾ ਹੈ। ਜੇ ਕਿਸੇ ਦੇ ਮਨ ਵਿੱਚ, ਹਿਰਦੇ ਵਿੱਚ ਪ੍ਰਮਾਤਮਾ ਦੀ ਸਿਫਤ ਸਲਾਹ ਦਾ, ਉਹਦੀ ਭਗਤੀ ਦਾ ਉਤਸ਼ਾਹ ਪੈਦਾ ਹੋ ਰਿਹਾ ਹੈ, ਤਾਂ ਉਸ ਪ੍ਰਮਾਤਮਾ ਦਾ ਪੈਦਾ ਕੀਤਾ ਹੀ ਹੋ ਰਿਹਾ ਹੈ। ਆਪਣੇ ਆਪ ਤੋਂ, ਆਪਣੀ ਸੋਚ ਨਾਲ, ਆਪਣੀ ਜ਼ਿੱਦ ਨਾਲ ਕੋਈ ਆਪਣੇ ਅੰਦਰ ਪ੍ਰਮਾਤਮਾ ਦੀ ਭਗਤੀ ਦਾ ਚਾਅ ਪੈਦਾ ਨਹੀਂ ਕਰ ਸਕਦਾ, ਕਿਉਂਕਿ ਸਾਡੇ ਮਨ ਵਿੱਚ ਉਪਜਦਾ ਹੋਇਆ ਹਰ ਇੱਕ ਖਿਆਲ ਉਸ ਪ੍ਰਮਾਤਮਾ ਦੀ ਹੀ ਦੇਣ ਹੈ। ਕਿੱਦਾਂ ਦੇ ਖਿਆਲ ਸਾਡੇ ਮਨਾਂ 'ਚ ਉਪਜਾਉਣੇ ਨੇ, ਇਹ ਉਹਦੇ ਹੱਥ ਵੱਸ ਹੈ।
ਆਪੇ ਦੀਪ ਲੋ ਦੀਪਾਹਾ, ਆਪੇ ਸਤਿਗੁਰ ਸਮੁੰਦ ਮਥਾਹਾ। ਆਪੇ ਮਥ ਮਥ ਤਤ ਕਢਾਏ, ਜਪ ਨਾਮ ਰਤਨ ਉਮਾਹਾ ਰਾਮ। ਹੇ ਭਾਈ, ਪ੍ਰਭੂ ਆਪ ਹੀ ਜਜ਼ੀਰੇ ਹੈ। ਜਜ਼ੀਰੇ ਤੋਂ ਭਾਵ ਹੈ ਦੀਪਕ, ਦੀਵੇ। ਆਪੇ ਦੀਪ ਲੋ ਦੀਪਾਹਾ, ਆਪ ਹੀ ਦੀਪ ਹੈ, ਆਪ ਹੀ ਭਵਨ ਹੈ, ਤੇ ਉਹਨਾਂ ਭਵਨਾਂ ਦੇ ਵਿੱਚ ਦੀਪਕਾਂ ਵੱਲੋਂ ਕੀਤਾ ਹੋਇਆ ਚਾਨਣ ਵੀ ਪ੍ਰਮਾਤਮਾ ਆਪ ਹੀ ਹੈ। ਆਪੇ ਸਤਿਗੁਰ ਸਮੁੰਦ ਮਥਾਹਾ, ਪ੍ਰਭੂ ਆਪ ਹੀ ਸਤਿਗੁਰੂ ਹੈ ਤੇ ਆਪ ਹੀ ਬਾਣੀ ਦਾ ਸਮੁੰਦਰ ਹੈ। ਆਪੇ ਮਥ ਮਥ ਤਤ ਕਢਾਏ, ਆਪ ਹੀ ਇਸ ਬਾਣੀ ਰੂਪ ਸਮੁੰਦਰ ਨੂੰ ਰਿੜਕਣ ਵਾਲਾ ਹੈ, ਭਾਵ ਕਿ ਵਿਚਾਰਨ ਵਾਲਾ ਹੈ, ਤੇ ਆਪ ਹੀ ਬਾਣੀ ਦੇ ਸਮੁੰਦਰ ਨੂੰ ਰਿੜਕ ਰਿੜਕ ਕੇ, ਜਾਣੀ ਕਿ ਬਾਣੀ ਨੂੰ ਵਿਚਾਰ ਵਿਚਾਰ ਕੇ ਇਹਦੇ ਵਿੱਚੋਂ ਅਸਲੀਅਤ ਲਭਾਉਂਦਾ ਹੈ, ਮੱਖਣ ਲਭਾਉਂਦਾ ਹੈ। ਆਪ ਹੀ ਆਪਣਾ ਰਤਨ ਵਰਗਾ ਕੀਮਤੀ ਨਾਮ ਜਪ ਕੇ ਜੀਵਾਂ ਦੇ ਅੰਦਰ ਨਾਮ ਜਪਣ ਦਾ ਚਾਅ ਪੈਦਾ ਕਰਦਾ ਹੈ। ਗੁਰੂਆਂ ਤੇ ਭਗਤ ਸਾਹਿਬਾਨਾਂ ਨੇ ਗੁਰਬਾਣੀ ਰਚੀ, ਉਹਨਾਂ ਦੇ ਮਨਾਂ ਅੰਦਰ ਇੱਕ ਇੱਕ ਸ਼ਬਦ ਪੈਦਾ ਕਰਨ ਵਾਲਾ ਉਹ ਪ੍ਰਮਾਤਮਾ ਹੈ। ਅਸੀਂ ਜੀਵ ਅੱਜ ਉਹਨਾਂ ਗੁਰੂ ਸਾਹਿਬਾਨਾਂ ਵੱਲੋਂ ਲਿਖੀ ਹੋਈ ਬਾਣੀ ਨੂੰ ਵਿਚਾਰ ਰਹੇ ਹਾਂ। ਸਾਡੇ ਤੋਂ ਵਿਚਾਰ ਕਰਵਾਉਣ ਵਾਲਾ ਵੀ ਉਹ ਪ੍ਰਮਾਤਮਾ ਹੈ। ਇਸ ਵਿਚਾਰ ਕਰਨ ਦੀ ਇੱਛਾ ਦੇਣ ਵਾਲਾ, ਸਮਝ ਦੇਣ ਵਾਲਾ ਉਹ ਪ੍ਰਮਾਤਮਾ ਹੈ। ਆਪ ਹੀ ਗੁਰੂ ਸਾਹਿਬਾਨਾਂ, ਭਗਤ ਸਾਹਿਬਾਨਾਂ ਦੇ ਰਾਹੀਂ ਉਸ ਪ੍ਰਮਾਤਮਾ ਨੇ ਬਾਣੀ ਰਚੀ ਹੈ ਤੇ ਆਪ ਹੀ ਹੁਣ ਸਾਡੇ ਤੋਂ ਉਹ ਬਾਣੀ ਦੀ ਵਿਚਾਰ ਕਰਵਾ ਰਿਹਾ ਹੈ। ਸਖੀ ਮਿਲੋ ਮਿਲ ਗੁਣ ਗਵਾਹਾ, ਗੁਰਮੁਖ ਨਾਮ ਜਪੋ ਹਰ ਲਾਹਾ। ਹਰ ਹਰ ਭਗਤ ਦ੍ਰਿੜੀ ਮਨ ਭਾਈ, ਹਰ ਹਰ ਨਾਮ ਉਮਾਹਾ ਰਾਮ। ਹੇ ਸਤਸੰਗੀਓ, ਇਕੱਠੇ ਹੋਵੋ, ਆਓ ਇਕੱਠੇ ਹੋ ਕੇ ਉਸ ਪ੍ਰਮਾਤਮਾ ਦੇ ਗੁਣ ਗਾਵੀਏ। ਹੇ ਸਤਸੰਗੀਓ, ਗੁਰੂ ਦੀ ਸ਼ਰਨ ਪੈ ਕੇ ਹਰ ਨਾਮ ਜਪੋ, ਇਹੀ ਜੀਵਨ ਦਾ ਅਸਲੀ ਲਾਭ ਹੈ। ਜਿਸ ਮਨੁੱਖ ਨੇ ਪ੍ਰਭੂ ਦੀ ਭਗਤੀ ਆਪਣੇ ਹਿਰਦੇ 'ਚ ਪੱਕੀ ਬਿਠਾ ਲਈ, ਜਿਸ ਨੂੰ ਉਸ ਪ੍ਰਮਾਤਮਾ ਦੀ ਭਗਤੀ ਮਨ ਦੇ ਵਿੱਚ ਪਿਆਰੀ ਲੱਗਣ ਲੱਗ ਗਈ, ਪ੍ਰਭੂ ਦਾ ਨਾਮ ਉਹਦੇ ਅੰਦਰ ਉਤਸ਼ਾਹ ਪੈਦਾ ਕਰਦਾ ਹੈ। ਆਪੇ ਵੱਡ ਦਾਣਾ ਵੱਡ ਸ਼ਾਹਾ, ਗੁਰਮੁਖ ਪੂੰਜੀ ਨਾਮ ਵਿਸਾਹਾ। ਹਰ ਹਰ ਦਾਤ ਕਰੋ ਪ੍ਰਭ ਭਾਵੈ, ਗੁਣ ਨਾਨਕ ਨਾਮ ਉਮਾਹਾ ਰਾਮ। ਹੇ ਭਾਈ, ਪ੍ਰਭੂ ਆਪ ਹੀ ਬੜਾ ਸਿਆਣਾ ਤੇ ਬੜਾ ਵੱਡਾ ਸ਼ਾਹ ਹੈ। ਗੁਰੂ ਦੀ ਸ਼ਰਨ ਪੈ ਕੇ ਉਸ ਦੇ ਨਾਮ ਦਾ ਸਰਮਾਇਆ ਇਕੱਠਾ ਕਰੋ। ਹੇ ਨਾਨਕ ਆਖੋ, ਹੇ ਹਰੀ, ਹੇ ਪ੍ਰਭੂ, ਮੈਨੂੰ ਆਪਣੇ ਨਾਮ ਦੀ ਦਾਤ ਬਖਸ਼। ਜੇ ਤੈਨੂੰ ਚੰਗਾ ਲੱਗੇ ਤਾਂ ਮੇਰੇ ਅੰਦਰ ਤੇਰਾ ਨਾਮ ਵਸੇ, ਤੇਰੇ ਗੁਣਾਂ ਨੂੰ ਯਾਦ ਕਰਨ ਦਾ ਮੇਰੇ ਅੰਦਰ ਚਾਅ ਪੈਦਾ ਹੋਵੇ। ਫਿਰ ਤੋਂ ਮਹੱਤਵਪੂਰਨ ਗੱਲ ਗੁਰੂ ਸਾਹਿਬ ਦੱਸ ਜਾਂਦੇ ਨੇ ਕਿ ਜੇ ਤੈਨੂੰ ਚੰਗਾ ਲੱਗੇ। ਕਿਸੇ ਵੀ ਮਨੁੱਖ ਦੇ ਮਨ ਵਿੱਚ ਉਸ ਪ੍ਰਮਾਤਮਾ ਦੀ ਭਗਤੀ ਦਾ ਚਾਅ ਤਦੋਂ ਹੀ ਪੈਦਾ ਹੋਏਗਾ ਜਦੋਂ ਉਹ ਪ੍ਰਮਾਤਮਾ ਚਾਹੇਗਾ ਕਿ ਇਸ ਮਨੁੱਖ ਦੇ ਮਨ ਵਿੱਚ ਭਗਤੀ ਦਾ ਚਾਅ ਪੈਦਾ ਹੋਵੇ। ਉਹਦੀ ਰਜ਼ਾ ਹੈ ਇਹ, ਤੇ ਸਾਨੂੰ ਕਬੂਲਣੀ ਹੀ ਪੈਂਦੀ ਹੈ। Jaitsari ਮਹਿਲਾ ਚੌਥਾ। ਮਿਲ ਸਤ ਸੰਗਤ ਸੰਗ ਗੁਰਾਹਾ, ਪੂੰਜੀ ਨਾਮ ਗੁਰਮੁਖ ਵੇਸਾਹਾ। ਹਰ ਹਰ ਕਿਰਪਾ ਧਾਰ ਮਧਸੂਦਨ, ਮਿਲ ਸਤ ਸੰਗ ਉਮਾਹਾ ਰਾਮ। ਹੇ ਵੈਰੀਆਂ ਦੇ ਨਾਸ ਕਰਨ ਵਾਲੇ ਹਰੀ, ਅਸੀਂ ਜੀਵਾਂ ਦੇ ਉੱਪਰ ਕਿਰਪਾ ਕਰਕੇ ਸਾਧ ਸੰਗਤ ਵਿੱਚ ਮਿਲ ਕੇ ਸਾਡੇ ਅੰਦਰ ਤੇਰੇ ਨਾਮ ਦਾ ਚਾਅ ਪੈਦਾ ਹੋਵੇ। ਸਾਧ ਸੰਗਤ ਵਿੱਚ ਮਿਲ ਕੇ, ਗੁਰੂ ਦੀ ਸੰਗਤ ਵਿੱਚ ਮਿਲ ਕੇ, ਗੁਰੂ ਦੀ ਸ਼ਰਨ ਪੈ ਕੇ ਅਸੀਂ ਤੇਰੇ ਨਾਮ ਦਾ ਸਰਮਾਇਆ ਇਕੱਠਾ ਕਰੀਏ। ਸਾਡੇ ਤੇ ਇੰਨੀ ਕਿਰਪਾ ਕਰ, ਮਿਹਰ ਕਰ। ਹਰ ਗੁਣ ਬਾਣੀ ਸ਼ਰਵਣ ਸੁਣਾਹਾ, ਕਰ ਕਿਰਪਾ ਸਤਿਗੁਰੂ ਮਿਲਾਹਾ। ਗੁਣ ਗਾਵਹਿ ਗੁਣ ਬੋਲਹਿ ਬਾਣੀ, ਹਰ ਗੁਣ ਜਪ ਉਮਾਹਾ ਰਾਮ। ਹੇ ਹਰੀ, ਕਿਰਪਾ ਕਰਕੇ ਮੈਨੂੰ ਗੁਰੂ ਮਿਲਾ ਤਾਂ ਕਿ ਤੇਰੇ ਗੁਣਾਂ ਵਾਲੀ ਬਾਣੀ ਅਸੀਂ ਕੰਨਾਂ ਦੇ ਨਾਲ ਸੁਣੀਏ। ਗੁਰੂ ਦੀ ਬਾਣੀ ਦੇ ਰਾਹੀਂ ਅਸੀਂ ਤੇਰੇ ਗੁਣ ਗਾਵੀਏ, ਤੇਰੇ ਗੁਣ ਉਚਾਰੀਏ, ਤੇਰੇ ਗੁਣ ਯਾਦ ਕਰ ਕਰਕੇ ਸਾਡੇ ਅੰਦਰ ਤੇਰੀ ਭਗਤੀ ਦਾ ਚਾਅ ਪੈਦਾ ਹੋਵੇ। ਸਭ ਤੀਰਥ ਵਰਤ ਜਗ ਪੁੰਨ ਤੁਲਾਹਾ, ਹਰ ਹਰ ਨਾਮ ਨ ਪੁਜੇ ਪੁਜਾਹਾ। ਹਰ ਹਰ ਅਤੁਲ ਤੋਲ ਅਤ ਭਾਰੀ, ਗੁਰਮਤਿ ਜਪ ਉਮਾਹਾ ਰਾਮ। ਹੇ ਭਾਈ, ਜੇ ਸਾਰੇ ਤੀਰਥ ਇਸ਼ਨਾਨ, ਵਰਤ, ਜੱਗ, ਪੁੰਨ ਤੇ ਜਿੰਨੇ ਵੀ ਮਿੱਥੇ ਹੋਏ ਨੇਕ ਕੰਮ ਨੇ ਉਹਨਾਂ ਨੂੰ ਇਕੱਠਿਆਂ ਕਰਕੇ ਤੋਲੀਏ ਤੇ ਪ੍ਰਮਾਤਮਾ ਦੇ ਨਾਮ ਦੇ ਤੋਲ ਤੱਕ ਉਹ ਨਹੀਂ ਉੱਪੜ ਸਕਦੇ। ਕਿ ਤੱਕੜੀ ਦੇ ਇੱਕ ਪੱਲੇ ਵਿੱਚ ਅਸੀਂ ਸਾਰੇ ਮਿੱਥੇ ਹੋਏ ਧਾਰਮਿਕ ਕਾਰਜ ਤੇ ਨੇਕ ਕੰਮ ਪਾ ਲਈਏ, ਦੂਜੇ ਪੱਲੇ ਵਿੱਚ ਪ੍ਰਮਾਤਮਾ ਦਾ ਨਾਮ ਪਾ ਲਈਏ ਤੇ ਪ੍ਰਮਾਤਮਾ ਦੇ ਨਾਮ ਵਾਲਾ ਪੱਲਾ ਕਿਤੇ ਜ਼ਿਆਦਾ ਭਾਰੀ ਹੋਏਗਾ। ਪ੍ਰਮਾਤਮਾ ਦਾ ਨਾਮ ਅਤੁੱਲ ਹੈ, ਹਾਲਾਂਕਿ ਅਸੀਂ ਤੋਲ ਨਹੀਂ ਸਕਦੇ, ਪਰ ਇਹ ਇੱਕ ਉਦਾਹਰਣ ਹੈ। ਤੋਲ ਤੇ ਆਪਾਂ ਧਾਰਮਿਕ ਕਾਰਜਾਂ ਨੂੰ ਵੀ ਨਹੀਂ ਸਕਦੇ, ਪਰ ਇੱਕ ਮੈਟਾਫਰ ਹੈ ਕਿ ਜੇ ਅਜਿਹਾ ਸੰਭਵ ਹੋਵੇ ਤਾਂ ਪ੍ਰਮਾਤਮਾ ਦਾ ਨਾਮ ਮਿੱਥੇ ਹੋਏ ਧਾਰਮਿਕ ਕਾਰਜਾਂ ਨੂੰ ਸਾਰਿਆਂ ਨੂੰ ਇਕੱਠਾ ਕਰ ਲਈਏ, ਉਹਨਾਂ ਤੋਂ ਕਿਤੇ ਜ਼ਿਆਦਾ ਭਾਰਾ ਹੋਏਗਾ। ਗੁਰੂ ਦੀ ਮੱਤ ਰਾਹੀਂ ਪ੍ਰਮਾਤਮਾ ਦਾ ਨਾਮ ਜਪ ਕੇ ਮਨ ਦੇ ਵਿੱਚ ਪ੍ਰਮਾਤਮਾ ਦਾ ਨਾਮ ਜਪਣ ਦਾ ਹੋਰ ਵੀ ਜ਼ਿਆਦਾ ਉਤਸ਼ਾਹ ਪੈਦਾ ਹੁੰਦਾ ਹੈ। ਗੁਰਮਤਿ ਜਪ ਉਮਾਹਾ ਰਾਮ। ਸਭ ਕਰਮ ਧਰਮ ਹਰ ਨਾਮ ਜਪਾਹਾ, ਕਿਲ ਵਿਖ ਮੈਲ ਪਾਪ ਧੋਵਾਹਾ। ਦੀਨ ਦਿਆਲ ਹੋ ਜਨ ਉੱਪਰ, ਦੇ ਨਾਨਕ ਨਾਮ ਉਮਾਹਾ ਰਾਮ। ਹੇ ਨਾਨਕ ਆਖੋ, ਹੇ ਹਰੀ, ਆਪਣੇ ਨਿਮਾਣੇ ਦਾਸਾਂ ਉੱਤੇ ਦਇਆਵਾਨ ਹੋਵੋ, ਦਾਸਾਂ ਨੂੰ ਆਪਣਾ ਨਾਮ ਬਖਸ਼ੋ, ਨਾਮ ਜਪਣ ਦਾ ਉਤਸ਼ਾਹ ਦੇਵੋ। ਅਜਿਹਾ ਹੋਵੇ ਕਿ ਅਸੀਂ ਤੇਰਾ ਨਾਮ ਜਪੀਏ, ਤੇਰਾ ਨਾਮ ਹੀ ਸਾਰੇ ਮਿੱਥੇ ਹੋਏ ਧਾਰਮਿਕ ਕੰਮ ਹੈ। ਤੇਰੇ ਨਾਮ ਦੀ ਬਰਕਤ ਨਾਲ ਸਾਰੇ ਪਾਪਾਂ ਵਿਕਾਰਾਂ ਦੀ ਮੈਲ ਧੁਲ ਜਾਂਦੀ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 699ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਪੂਰੇ ਅੰਗ ਦੀ ਗੁਰਬਾਣੀ ਦੇ ਵਿੱਚ ਗੁਰੂ ਰਾਮਦਾਸ ਸਾਹਿਬ ਦੁਆਰਾ ਰਚਿਤ ਸ਼ਬਦ ਆਪਾਂ ਪੜ੍ਹੇ ਤੇ ਇੱਕ ਗੱਲ ਪ੍ਰਮੁੱਖ ਤੌਰ ਤੇ ਬਾਹਰ ਨਿਕਲੀ ਹੈ, ਤੇ ਉਹ ਹੈ ਕਿ ਸਾਡੇ ਮਨ ਵਿੱਚ, ਸਾਡੇ ਹਿਰਦਿਆਂ ਦੇ ਵਿੱਚ ਪ੍ਰਮਾਤਮਾ ਦੇ ਨਾਮ ਜਪਣ ਦਾ ਉਤਸ਼ਾਹ ਹੋਵੇ। ਗੁਰੂ ਸਾਹਿਬ ਨੇ ਵਾਰ-ਵਾਰ ਉਸ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ ਹੈ ਕਿ ਉਹ ਅਜਿਹਾ ਕਰੇ ਕਿ ਅਸੀਂ ਉਹਦਾ ਨਾਮ ਜਪੀਏ ਤੇ ਨਾਮ ਜਪਣ ਦਾ ਸਾਡੇ ਹਿਰਦਿਆਂ ਦੇ ਵਿੱਚ ਉਤਸ਼ਾਹ ਪੈਦਾ ਹੋਵੇ, ਸਾਨੂੰ ਚਾਅ ਚੜ੍ਹੇ ਨਾਮ ਜਪਣ ਦੇ ਵਿਚਾਰ ਤੇ, ਸਾਧ ਸੰਗਤ ਵਿੱਚ ਮਿਲਣ ਦੇ, ਮਿਲ ਕੇ ਬੈਠਣ ਦੇ ਵਿਚਾਰ ਤੇ। ਉਮੀਦ ਕਰਦੇ ਹਾਂ ਬਹੁਤ ਹੱਦ ਤੱਕ ਪ੍ਰਮਾਤਮਾ ਨੇ ਸਾਡੇ ਉੱਪਰ ਇਹ ਕਿਰਪਾ ਕੀਤੀ ਹੋਈ ਹੈ। ਅਸੀਂ ਸਾਰੇ ਹੀ ਬੜੇ ਚਾਅ ਨਾਲ ਗੁਰਬਾਣੀ ਨੂੰ ਪੜ੍ਹਦੇ ਹਾਂ, ਸਮਝਦੇ ਹਾਂ। ਇਹ ਚਾਅ ਬਰਕਰਾਰ ਰਵੇ ਤੇ ਹੋਰ ਵਧੇਰੇ ਵਧੇ, ਇਸੇ ਅਰਦਾਸ ਬੇਨਤੀ ਦੇ ਨਾਲ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।